ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਧਿੰਦ ਕੋਲ ਪਹੁੰਚ ਚੁੱਕੇ ਜੀ, ਸ਼ਹਿਰ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ ਪੈਂਦਾ ਜੀ। ਦੇਖੋ ਅੱਜ ਵੀ ਬਾਈ ਨੇ ਕੋਈ ਛੇ ਸੱਤ ਲੈ ਕੇ ਝੋਟੀਆਂ ਲੈ ਕੇ ਆਂਦੀਆਂ, ਤੁਹਾਨੂੰ ਪਤਾ ਮਾਲ ਸਾਰਾ ਹਰਿਆਣੇ ਤੋਂ ਲੈ ਕੇ ਆਂਦਾ ਬਾਈ ਉਹਨਾਂ ਨੇ। ਤੇ ਆਓ ਫਿਰ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਸੰਦੀਪ ਜੀ?
ਹਾਂਜੀ, ਹੋਰ ਸੁਣਾਓ ਜੀ?
ਕਿਰਪਾ ਜੀ ਪਰਮਾਤਮਾ ਦੀ, ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਬਹੁਤ।
ਵੇਖਿਆ ਮਾਲ ਬਾਈ ਜੀ?
ਮਾਲ ਤੇ ਟਿਕਟਾਂ ਵਾਂਗੂ
ਉਹ ਤੋਂ ਬਾਅਦ ਹੀ ਬਾਅਦ ਵੇਚ ਗਿਆ।
ਦੋ ਤਿੰਨ ਗੇੜਾ, ਇੱਕ ਗੇੜਾ ਫੇਰ ਵੀ ਗਿਆ।
ਹਾਂਜੀ ਹਾਂਜੀ,
ਉਧਰ ਵੀ ਮੈਂ ਤੁਹਾਨੂੰ ਫੋਨ ਕੀਤਾ ਸੀ, ਤੁਸੀਂ ਥੋੜਾ ਲੇਟ ਹੋ ਗਏ।
ਬਿਲਕੁਲ ਜੀ ਬਿਲਕੁਲ।
ਹਾਂਜੀ, ਕਿਰਪਾ ਜੀ ਬਹੁਤ ਵਧੀਆ।
ਹੋਰ ਸੁਣਾਓ ਜੀ? ਚਲੋ ਚਲੋ ਫਿਰ ਭਾਈ ਜੀ, ਅੱਜ ਬਾਈ ਜੀ ਫਿਰ ਕਿੰਨੇ ਆ?
ਝੋਟੀਆਂ ਚਾਰ ਮੌਕੇ ਤੇ, ਪੰਜ ਸੀਗੀਆਂ।
ਹਾਂਜੀ, ਹੂੰ,
ਇੱਕ ਝੋਟੀ ਨਾ ਥੋੜਾ ਜਿਹਾ ਸਾਨੂੰ ਭਾਲਜੀ ਪਾ ਗਈ, ਉਹ ਸਾਈਡ ਤੇ ਕਰਦੀ ਆਪਾਂ।
ਠੀਕ ਆ,
ਇੱਕ ਕੱਲ ਵਿੱਚ ਝੋਟੀ ਚਲੋ ਚਾਰ ਹੀ। ਆ ਜਾਓ।
ਕਰੋ ਸ਼ੁਰੂ, ਦੱਸੋ।
ਇਹ ਹਰਿਆਣੇ ਦੀ ਝੋਟੀ ਆ, ਦਸ ਦਿਨ ਸੂਈ ਨੂੰ ਹੋ ਗਏ ਆ।
ਹਾਂਜੀ, ਦਸ ਦਿਨ ਹੋ ਗਏ।
ਠੀਕ ਹੈ ਜੀ, ਹਿਸਾਰ ਏਰੀਏ ਦੀ ਝੋਟੀ ਆ, ਮੂੰਹੋਂ ਚਾਰ ਦੰਦ ਆ ਤੇ ਤੇਰਾਂ ਕਿਲੋ ਨੈਟ ਤਿਆਰ ਆ।
ਹੂੰ, ਚਾਰ ਦੰਦ ਹੁਣ ਇਸ ਟਾਈਮ
ਹਾਂ, ਚੌਥੇ ਪੰਜਵੇਂ ਦਿਨ ਵਾਲੀ ਤੈਨੂੰ ਪਤਾ ਅਸੀਂ ਗੱਲ ਨਹੀਂ ਕਰਦੇ, ਜੋ ਮੌਕੇ ਤੇ ਹੈਗਾ ਉਹ ਦੱਸਾਂਗੇ।
ਬਸ। ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ।
ਤੇ ਖੋਲੋ ਜੀ, ਕੱਟਾ ਮਗਰ, ਕੱਟਾ ਮਗਰ ਆ ਗਿਆ।
ਤੇ ਸੰਦੀਪ ਜੀ, ਹਾਂ ਮਗਰ ਕੱਟਾ।
ਤੇ ਝੋਟੀ ਬਣਤਰ ਵੇਖੋ ਜੀ, ਸੋਹਣੀ ਝੋਟੀ। ਉਧਰਲਾ ਮਾਲ ਹੈ ਜੀ ਹਿਸਾਰ ਦਾ ਹੀ।
ਬਿਲਕੁਲ ਜੀ, ਮੈਂ ਤੁਹਾਨੂੰ ਦੱਸਿਆ ਵੀ ਆਪਾਂ ਦੇਸੀ ਮਾਲਾ ਚੱਕਰ ਚ ਪੈਂਦੇ ਨਹੀਂ।
ਬਸ ਠੀਕ, ਲਓ ਲੈ ਵੀ ਦਿਖਾ ਸ਼ੰਭੂ ਕਰ। ਖਾਣ ਲੈਵਾ ਵਾਹ, ਕਲਾ ਲੱਗਾ ਲੱਗ ਖਾਣ ਲੱਗਾ ਤੇ ਐ ਚੁਆਈ ਜੋ ਵਧੀਆ।
ਇੱਕ ਨੰਬਰ ਮੈਂ ਕਿਹਾ
ਆਓ ਜੀ ਆਓ।
ਕੱਦ ਤੋਂ, ਸਿੰਘ ਤੋਂ, ਨਸਲ ਤੋਂ, ਥਣਾਂ ਤੋਂ, ਕਿਸੇ ਗੱਲੋਂ ਵੀ ਮਾਰ ਨਹੀਂ ਕਰਦੀ।
ਹਾਂਜੀ ਬਿਲਕੁਲ ਜੀ, ਬਿਲਕੁਲ। ਬੰਦ ਬੰਦ। ਹਾਂਜੀ,
ਮੁੱਲ ਵਾਲੀ ਗੱਲ
ਛੋੜ ਹੀ ਕਰੀਏ ਪੰਜ ਸੌ ਬਸ।
ਸਹੀ ਗੱਲ ਤੇ ਇਹ ਆ ਵੀ ਮਾਰਕੀਟ 'ਤੇ ਝੋਟੀ ਦੀ ਕੀਮਤ ਹੈਗੀ ਡੇਢ ਲੱਖ, ਪਰ ਆਪਾਂ ਕਰਾਂਗੇ ਸਵਾ ਲੱਖ, ਤੇ ਜੋ ਭਰਾ ਕਹੂਗਾ ਫਿਰ ਮਾਨਤਾ ਨਹੀਂ ਕਰ ਦਿਆਂਗੇ।
ਹਾਂਜੀ ਠੀਕ ਹੈ, ਆਹ ਵੀ ਕਰ ਦੋ ਤੁਸੀਂ
ਪੰਜ ਹਜ਼ਾਰ ਰੁਪਇਆ ਛੱਡ ਦਾਂਗੇ,
ਇੱਕ ਵੀਹ ਦੀ।
ਛੱਡ ਦਾਂਗੇ।
ਠੀਕ ਹੈ, ਚਲ ਦੋ ਹੋਰ ਜਾਣ ਦੋ, ਅਠਾਰਾਂ ਹੀ ਜਾਣ ਦੋ,
ਮੈਂ ਕਿਹਾ ਹਜ਼ਾਰ ਹੋਰ ਕਰ ਦਿਆਂਗੇ, ਸਤਾਰਾਂ ਦੀ ਹੋ ਗਈ।
ਬਸ ਠੀਕ ਆ, ਚਲੋ ਜਾਣ ਦੋ।
ਇੱਕ ਵਾਰੀ ਆ ਮੈਂ ਥਣ ਵਿਖਾ ਦਾਂ ਝੋਟੀ।
ਬਿਲਕੁਲ। ਆ ਇੱਕ ਫੇਰ ਖਾਸ ਥਾਂ ਲੈਵਾ।
ਬੋਲੇ ਬੱਚਾ ਛੱਡੀ ਥੱਲੇ।
ਬਿਲਕੁਲ ਬਿਲਕੁਲ। ਤੁਹਾਡਾ ਚੁਆਈ ਟਾਈਮ ਵੀ ਹੋ ਜਾਣਾ ਹੁੰਦਾ ਨਾ।
ਬਸ ਚਵਾਈ ਦਾ ਸੰਦੀਪ ਜੀ ਇਹ ਵੀ ਅੱਜ ਨਾ ਦੱਸਣਾ ਵਾ ਬਾਈ ਨਾ ਕਈ ਥੋੜਾ ਲੇਟ ਕਰ ਲੈਂਦੇ ਆ ਕਿ ਚਵਾਈ ਮਤਲਬ ਲੇਟ ਹੋਣੀ ਆ, ਤੇ ਆਪਣੀ ਚਵਾਈ ਦਾ ਟਾਈਮ ਹੁੰਦਾ ਥੋੜਾ ਸਾਢੇ ਕੁ ਤਿੰਨ ਦਾ ਸ਼ਾਮ ਦਾ, ਸੁਬਾਹ ਦਾ ਪੰਜ ਦਾ।
ਹਾਂਜੀ ਹਾਂ ਠੀਕ ਹੈ। ਆ ਦੋ ਵੱਜ ਗਏ ਬਸ ਹੁਣ ਤੁਹਾਡੇ। ਲੈ
ਆ ਬੱਚਾ ਦਸਵੀਂ ਨਹੀਂ ਝੋਟੀ, ਇਹ ਕਰਿਓ ਲਾਗੇ ਫਿਰ।
ਫੜ ਲਓ, ਫੜ ਲੈ ਆ ਜਾ।
ਠੀਕ ਹੈ ਜੀ।
ਹਾਂਜੀ ਹਾਂਜੀ,
ਚਵਾਈ ਤੇ ਬਹੁਤ ਸੰਦੀਪ ਜੀ ਪੋਲੀ, ਜਿੰਨੀ ਨੱਪੀ ਜਾਓ ਨਾ, ਮਤਲਬ ਇਹੋ ਜਿਹੀ ਚਵਾਈ ਲੱਗਦੀ ਨਹੀਂ ਆਮ ਝੋਟੀਆਂ ਦੇ।
ਨਹੀਂ ਠੀਕ ਹੈ ਜੀ, ਬਿਲਕੁਲ ਬਿਲਕੁਲ ਜੀ। ਚਲੋ ਨਹੀਂ ਬਿਲਕੁਲ ਬਿਲਕੁਲ, ਚਲੋ ਆ ਬੰਦ ਬੰਦ। ਆਹ ਜੀ, ਇਹ ਵੀ ਪਹਿਲਾ ਸੂਆ ਜੀ, ਜੈਡ ਬਲੈਕ।
ਇਹ ਵੀ ਪਹਿਲਾ ਸੂਆ ਜੀ। ਇਹ ਦੋਨੇ ਇੱਕੇ ਪਿੰਡ ਦੀਆਂ ਝੋਟੀਆਂ ਨੇ, ਜੈਡ ਬਲੈਕ ਆ, ਫਿਰ ਦੋਂਦੀ ਆ ਮੂੰਹੋਂ ਅਜੇ, ਪਰ ਜਿਹੜਾ ਜਗਾੜੇ ਦੇ ਥੱਲੇ ਲੱਗਾ ਨਾ, ਹਰੀ ਸਰੀ ਥੱਲੇ ਪਹਿਲਾਂ ਝੋਟੀ ਥੱਲੇ ਲੱਗਦਾ ਨਹੀਂ।
ਅੱਛਾ ਹਾਂ, ਅੱਛਾ ਦੋ ਦੰਦ ਆ। ਬਿਲਕੁਲ ਬਿਲਕੁਲ ਬਿਲਕੁਲ। ਤੇ ਬਾਈ ਜੀ ਕਿੰਨੇ ਤੋਂ ਤਿਆਰ ਹੁਣ?
ਤੇਰਾਂ ਲੀਟਰ ਇਹਦੇ ਥੱਲੇ ਆ, ਬਰਾਬਰ ਨੇ।
ਤੇਰਾਂ ਕਿਲੋ। ਲਓ ਜੀ, ਪਹਿਲਾ ਸੂਆ ਝੋਟੀ ਆ, ਤੇਰਾਂ ਕਿਲੋ, ਦੋ ਦੰਦ ਝੋਟੀ ਨਾਲੇ ਤੇ ਬਿਲਕੁਲ ਜੈਡ ਬਲੈਕ। ਵੀਰੇ ਵੀ ਲੰਮੀ ਤੋਰ ਕਰਾਂ ਦੀ, ਤੋਰ ਤੋਰ।
ਬੋਲ
ਕੱਟੀ ਮਗਰ ਜੀ, ਕਟਾ ਕੱਟੀ ਮਗਰ, ਚਲੋ ਫਾਇਦਾ ਹੀ ਹੋ ਗਿਆ ਥੋੜਾ।
ਥੋੜਾ ਜਿਹਾ
ਐ ਲੰਮੀ ਲੈ ਜਾ।
ਕੱਟੀ ਆ ਤੇ ਬਾਈਆਂ ਨੇ ਨਾ ਗਰੰਟੀ ਨਾਲ ਦਿੱਤੀ ਆ, ਇਹ ਸਿਕੰਦਰ ਬੁੱਲ ਦੀ ਕੱਟੀ।
ਹਾਂਜੀ, ਸਿਕੰਦਰ ਬੋਲਦੀ ਠੀਕ ਆ। ਨਾਲ ਕੱਟੀ ਵੀ, ਕੱਟੀ ਵੀ ਜੈਡ ਬਲੈਕ ਹੀ ਆ। ਆ ਜਾਓ ਜੀ, ਆ ਜਾਓ। ਬਸ ਠੀਕ ਹੈ,
ਉਹਨੇ ਬੱਚਾ ਕਰ।
ਬੰਨੋ ਜੀ, ਬੰਨੋ। ਬਸ ਠੀਕ, ਬੰਨੋ ਜੀ।
ਸੰਦੀਪ ਜੀ ਚਵਾਈ ਵੇਖੋ ਝੋਟੀ ਦੀ,
ਨਾ ਨਹੀਂ ਠੀਕ ਹੈ ਜੀ,
ਐ ਕਿੱਲੇ ਘੜ ਦਿੰਦੀ ਫੜ ਕੇ ਚਵਾਈ ਵਾਲੀ।
ਬਿਲਕੁਲ। ਬਸ ਠੀਕ।
ਬੰਦੇ ਬੱਚਾ ਅਜੇ ਨਾ ਝੋਟੀਆਂ ਕਾਲੀ ਨਾ ਆਪਾਂ ਚੋਂਦੇ ਆ, ਸਮਾਨ ਹੀ ਥੋੜਾ।
ਹਾਂਜੀ। ਹੂੰ ਹੂੰ
ਮੁੱਲ ਵਾਲੀ ਜਿਹੜੀ ਗੱਲ ਆ ਉਹ ਤੇ ਹੈਗੀ ਆ ਇੱਕ ਲੱਖ ਪੰਦਰਾਂ ਹਜ਼ਾਰ, ਦਸ ਦੀ ਦੇ ਦਈਏ।
ਹੂੰ ਇੱਕ ਪੰਜ ਦੇ
ਚਲੋ ਠੀਕ ਆ, ਤੁਹਾਡੇ ਕਹਿਣ ਤੇ ਥੋੜਾ ਇੱਕ ਹਜ਼ਾਰ ਮਾਣ ਨਾਲ ਹੋਰ ਛੋੜ ਕਰਾਂਗੇ ਮੌਕੇ
ਜਾਂ ਦੋ, ਇੱਕ ਪੰਜ ਬਸ। ਚਲੋ ਇੱਕ ਚਾਰ ਦੇ, ਬਿਲਕੁਲ ਜੀ। ਲੋ ਨੀਲੀ ਆ ਗਈ ਹੁਣ, ਇਹਨੂੰ ਤੁਰ।
ਇਹਨੂੰ ਤੋਰ।
ਪਹਿਲਾ ਸੂਆ ਜੀ,
ਪਹਿਲਾ ਸੂਆ ਜੀ, ਚਾਰ ਦੰਦ ਦਾ,
ਪਹਿਲਾ ਸੂਆ ਝੋਟੀ, ਚਾਰ ਦੰਦ ਤੇ ਨੀਲੀ। ਹੁਣ ਦੁੱਧ ਭਾਜੀ ਕਿੰਨਾ?
ਮੌਕੇ ਦਾ ਗਿਆਰਾਂ ਲੀਟਰ ਭਾਜੀ।
ਗਿਆਰਾਂ ਕਿਲੋ ਹੈਗਾ, ਪਿਓਰ ਨੀਲੀ ਨਾਲੇ। ਆ ਦੋ ਜੀ, ਭਰਾਵਾਂ ਦੇ ਮੂੰਹ ਦਿਖਾਓ। ਬਸ ਠੀਕ ਆ, ਬੰਨੋ ਜੀ ਨੀਲੀ। ਹਾਂਜੀ।
ਇਹ ਸੰਦੀਪ ਜੀ ਝੋਟੀ ਦਾ ਮੁੱਲ ਹੀ ਕੋਈ ਨਹੀਂ, ਸਹੀ ਗੱਲ ਪੁੱਛਦੇ ਹੋ, ਇਹ ਜਾਤ ਹੀ ਨਹੀਂ ਲੱਭਦੀ, ਇਹਨੇ ਇੰਨੀਆਂ ਨਿਸ਼ਾਨੀਆਂ ਪਿਓਰ ਵਾਲੀਆਂ ਨਹੀਂ ਲੱਭਦੀਆਂ।
ਹੂੰ ਹੂੰ
ਠੀਕ ਹੈ ਜੀ। ਤੇ ਮੁੱਲ ਲੱਖ ਪਚਾਨਵੇਂ ਦੀ ਦੇ ਦਿਆਂਗੇ,
ਹਾਂਜੀ, ਨੱਬੇ ਜੀ।
ਬਾਨਵੇਂ ਦੀ ਦੇ ਦਿਆਂਗੇ, ਕਸਰ ਲੱਗ ਜੂਗੀ, ਪੱਲਿਓਂ ਚੱਲ ਜੂਗਾ ਦੋ ਹਜ਼ਾਰ।
ਨਹੀਂ ਨੱਬੇ ਜਾਂ ਜਾਂ ਨਹੀਂ ਲੱਗਦੀ, ਕੋਈ ਨਹੀਂ ਕੋਈ ਨਹੀਂ ਜੀ। ਚਲੋ ਆ ਜਾ ਆਹ ਜੀ, ਚਲੋ ਮਾਰ ਲਓ ਮਾਰ ਲਓ
ਚਲੋ ਮਰਵਾ ਲਓ। ਹਾਂ, ਚਵਾਈ ਨਹੀਂ ਸੰਦੀਪ ਜੀ ਇਹੋ ਜਿਹੀ ਲੱਗਦੀ।
ਹਾਂ
ਹੈ
ਨਹੀਂ ਠੀਕ ਹੈ।
ਠੀਕ ਹੈ ਜੀ, ਬੰਦੇ ਬੱਚਾ ਫਿਰ।
ਇਹ ਵੀ ਪਹਿਲਾ ਸੂਆ ਬਾਈ ਜੀ?
ਇਹ ਵੀ ਪਹਿਲਾਂ ਜੀ ਚਾਰ ਦਿਨ ਦੀ ਝੋਟੀ ਆ।
ਪਹਿਲਾ ਸੂਆ, ਚਾਰ ਦਿਨ ਝੋਟੀ।
ਹਾਂ, ਸਿੰਗ ਦਾ ਥੋੜਾ ਪੋਪਲਾ ਦਾ ਤਾਂ ਨਸਲ ਜਾਤ ਬਹੁਤ ਆ, ਕੱਦ ਬਹੁਤ ਆ।
ਹਾਂ, ਦੁੱਧ ਕਿੰਨਾ ਬਾਈ ਜੀ?
ਦੁੱਧ ਮੌਕੇ ਦਾ ਇਸ ਟਾਈਮ ਦਸ ਲੀਟਰ ਆ।
ਦਸ ਕਿਲੋ ਹੈਗਾ।
ਹਾਂਜੀ,
ਕੱਟਾ ਮਗਰ ਆ ਗਿਆ ਨਾ ਜੀ।
ਕੱਟਾ
ਲਓ ਜੀ, ਇਹ ਵੀ ਤੋਰੋ। ਕੱਟਾ ਮਗਰ ਆ ਗਿਆ, ਦਸ ਕਿਲੋ ਤਿਆਰ ਆ। ਲਓ, ਵੱਡੀ ਝੋਟੀ। ਆ ਜਾਓ ਜੀ, ਆ ਜਾਓ, ਆ ਜਾਓ।
ਆ। ਇਸ ਬੰਦੇ ਦੀ ਝੋਟੀ ਆ, ਜਿੰਨੇ ਦੀ ਕਹੂਗੀ ਦੇ ਦਿਆਂਗੇ।
ਦਸ ਦੇ ਕਿੰਨੇ ਦੀ
ਕਿੰਨੇ ਦੀ ਦੇ ਦਈਏ? ਪਚਾਨਵੇਂ ਦੀ ਦੇ ਦਿਆਂਗੇ,
ਕਰ ਦੋ ਲਾਸਟ ਪੀਸ ਹੁਣ।
ਨੱਬੇ ਦੀ ਦੇ ਦਿਆਂਗੇ।
ਦੋ ਹੀ ਅਠਾਸੀ ਹਜ਼ਾਰ।
ਚਲੋ ਠੀਕ ਆ, ਦੇ ਦਿਆਂਗੇ ਕੋਈ ਚਾਰੇ।
ਚਲੋ ਜਾਣ ਦਿਓ। ਦੇਖੋ ਜੀ, ਚਾਰ ਬਸ ਆਹੀ ਹੈ ਜੀ, ਚਾਰ ਪੀਸ ਬਾਈਆਂ ਕੋਲ ਜੀ। ਤੇ ਵੇਖ ਲਓ ਬਾਕੀ ਮੇਰੇ ਵੀਰੇ, ਆਓ ਇੱਥੇ ਚੈੱਕ ਕਰਕੇ ਚੁਆਈ ਕਰਕੇ, ਹਨਾ ਜੀ।
ਬਾਕੀ ਸੰਦੀਪ ਜੀ ਸਿਲੈਕਟ ਸਿਲੈਕਟਡ ਨੇ ਸਾਰੀਆਂ, ਬੱਚਾ ਲਾਉਣਾ ਇਹਦੇ ਵੀ ਲਾ ਦਿੰਦੇ, ਚਲੋ ਕੋਈ ਗੱਲ ਨਹੀਂ।
ਲਾ ਲਓ, ਲਾ ਲਓ, ਲਾ ਲਓ, ਲਾ ਲਓ।
ਛੱਡੀ ਇੱਧਰ ਆ ਬੱਚਾ। ਬਾਕੀ ਤਾਜ਼ੀਆਂ।
ਘਰੇ ਫਿਰ ਬਾਈ ਜੀ ਕਿੰਨੇ ਮਾਈਆਂ ਮਾਈਆਂ?
ਮੇਰਾ ਨਾ ਹਿਸਾਬ ਕਿਤਾਬ ਇਹ ਆ ਕਿ ਮਾਲ ਲੈ ਆਈਦਾ, ਦੋ ਚਾਰ ਪੰਜ ਦਿਨਾਂ 'ਚ ਦੁੱਧ ਤੇ ਸੈੱਟ ਕਰਕੇ ਉਹਨੇ ਦਿਨ ਚੋਲੋ, ਫਿਰ ਉਧਰੋਂ ਹੋਰ ਨਵਾਂ।
ਠੀਕ ਆ। ਹਾਂ, ਚਲੋ ਪੱਕੇ ਗਾਹਕ ਨਹੀਂ ਲੱਗੇ ਫਿਰ।
ਨਹੀਂ, ਬੰਦਾਂ ਲੱਗੀਆਂ ਨੇ, ਦੁੱਧ ਕੁਇੰਟਲ ਕੰਪਨਾ ਰੋਜ਼ ਜਾਂਦਾ।
ਠੀਕ ਹੈ, ਠੀਕ।
ਬਾਕੀ ਘਰ ਦੇ ਤਕਰੀਬਨ ਦਸ ਪਸ਼ੂ ਰੱਖੀਦਾ ਹੀ ਆ।
ਹਾਂਜੀ ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਜੀ। ਬਸ ਠੀਕ ਹੈ, ਨਹੀਂ ਚੁਆਈ ਠੀਕ ਹੈ ਜੀ। ਚਲੋ ਬਸ।
ਪਹਿਲਾਂ ਝੋਟੀ ਅੱਠ ਕੁ ਦਿਨਾਂ ਦੀ ਸੂਈ ਆ ਜੇ।
ਤੇ ਬਾਕੀ ਭਾਈ ਇੱਥੇ ਆਓ, ਵਾਲਾ ਚੈੱਕ ਕਰਕੇ ਲੈ ਕੇ ਜਾਓ, ਚੁਆਈ ਕਰਕੇ, ਹਨਾ ਭਾਈ ਜੀ?
ਉਹ ਬੱਚਾ ਚਾਹੁੰਦਾ ਦੂਜੀ ਦਾ ਬੱਲੀ ਨੂੰ।
ਇਹਨੇ ਭਾਈ ਜੀ ਇੱਥੇ ਆਲਾ ਚੈੱਕ ਕਰਕੇ ਲੈ ਕੇ।
ਹਾਂਜੀ, ਇੱਥੇ ਆਪਣੀ ਤਸੱਲੀ ਕਰਕੇ ਦੋ ਟਾਈਮ ਚਵਾ ਕੇ ਲਓ, ਕੋਈ ਚੱਕਰ ਨਹੀਂ, ਕੋਈ ਧੋਖੇ ਧੜੀ ਵਾਲਾ ਕੰਮ ਨਹੀਂ, ਠੀਕ ਆ ਨਾ।
ਹਾਂਜੀ ਹਾਂਜੀ, ਬਿਲਕੁਲ ਜੀ। ਨੰਬਰ ਜੀ?
ਅਠਾਨਵੇਂ ਪੰਜ ਤਰਵੰਜਾ ਚੌਦਾਂ ਚਾਰ ਇਕਤਾਲੀ।
ਸ਼ਹਿਰ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ। ਸਤਿ ਸ਼੍ਰੀ ਅਕਾਲ।